ਅੱਜ ਸਾਡੇ ਗੁਰਦੁਆਰਾ ਸਾਹਿਬ ਦੋ ਨੇ ਜੀ ਮਲੋਚ ਇੱਕ ਦਾਣਾ ਮੰਡੀ ਮਲੋਚ ਹੈ ਤੇ ਇੱਕ ਸਾਡਾ ਪੁਰਾਣਾ ਗੁਰਦੁਆਰਾ ਇੱਥੇ ਸਿੰਘ ਸਭਾ ਹੈ ਉਹ ਗੁਰਦੁਆਰਾ ਜਿਹੜਾ ਦਾਣਾ ਮੰਡੀ ਮਲੋਵ ਵਾਲਾ ਉਹ ਅਸੀਂ ਪਿੱਛੇ ਜੇ 1.5 ਕਰੋੜ ਦੀ ਤਕਰੀਬਨ ਕਾਸਟ ਤੇ ਆਪਣੀ ਗੁਰਦੁਆਰਾ ਸਾਹਿਬ ਦੀ ਇਨਕਮ ਨਾਲ ਤੇ ਉਹ ਬਣਾਇਆ ਉੱਥੇ ਅਸੀਂ ਇੱਕ ਪਾਠੀ ਸਿੰਘ ਰੱਖਿਆ ਸੀ ਉਹ ਪਾਠੀ ਸਿੰਘ ਨੇ ਸ਼ਰਾਰਤ ਕੀਤੀ ਕੁਝ ਬੰਦਿਆਂ ਨੂੰ ਜੋ ਮਨੋਧਈ ਨੇ ਉਹਨਾਂ ਨੂੰ ਗਲਤ ਇਨਫਰਮੇਸ਼ਨ ਦੇ ਕੇ ਉਦਕਸਰ ਕਰਾ ਲੇ ਕਿਸੇ ਕਾਗਜ਼ਾਂ ਤੇ ਇਹ ਕਹਿ ਕੇ ਕਿ ਆਪਾਂ ਗੁਰਦੁਆਰਾ ਦੀ ਰਜਿਸਟਰ ਕਰਾਉਣਾ ਸ਼ਾਇਦ ਉਹਨਾਂ ਨੇ ਰਜਿਸਟਰ ਵੀ ਕਰਾ ਲਿਆ ਸੋ ਦੇ ਇੱਕ ਲੋਗ ਕਟੈਰੀ ਦੇ ਵਿੱਚ ਇਹ ਜਿਹੜਾ ਪਾਠੀ ਸੀ ਉਹ ਆਪਣੇ ਆਪ ਨੂੰ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿੰਦਾ ਤੇ ਉਸ ਨੇ ਲੋਗ ਕਚੈਰੀ ਵਿੱਚ ਇੱਕ ਕੇਸ ਵੀ ਕੀਤਾ ਉਹ ਚ ਲੋ ਅਲੱਗ ਵਿੱਚ ਹੈ ਪਰ ਇਸ ਸਾਰੀ ਛਤਰ ਛਾਇਆ ਦਾ ਜੋ ਵੀ ਕੁਝ ਹੋਇਆ ਇਸ ਦੀ ਛਤਰ ਛਾਇਆ ਸਾਰੀ ਸਾਡੇ ਐਸਜੀਪੀਸੀ ਮੈਂਬਰ ਰਵਿੰਦਰ ਸਿੰਘ ਖਾਲਚਾ ਜੋ ਅਸੀਂ ਉਹ ਬਣਾਏ ਹੋਏ ਨੇ ਉਹਨਾਂ ਦੀ ਛਤਰ ਛਾਇਆ ਥਲੇ ਹੋਇਆ ਕਿਉਂਕਿ ਉਹਨਾਂ ਨੇ ਇਸ ਇਸ ਗਲਤ ਕੰਮ ਨੂੰ ਪੂਰੀ ਸ਼ਹਿਦਤੀ ਤੇ ਜਦੋਂ ਇਹ ਕੰਮ ਹੋ ਰਿਹਾ ਸੀ ਇਹ ਵੀ ਪਤਾ ਲੱਗਿਆ ਕਿ ਸਰੋਪਾ ਜੋ ਦਿੱਤੇ ਗਏ ਉਹ ਰਾਤ ਨੂੰ 8 ਵਜੇ ਦਿੱਤੇ ਗਏ ਤੇ ਉਸ ਵੇਲੇ ਉਹ ਆਪ ਹਾਜ਼ਰ ਸਨ ਤੇ ਇਹ ਇੱਕ ਬੜੀ ਭੇੜੀ ਗੱਲ ਹੈ ਜੇ ਨਾ ਜੇ ਤੁਸੀਂ ਇੱਕ ਸੰਸਥਾ ਨੂੰ ਬਦਨਾਮ ਕਰਨ ਲਈ ਜਾਂ ਸਾਡੀ ਜੋ ਇੱਥੇ ਕਮੇਟੀ ਇੰਨੀ ਅੱਛੀ ਤਰ੍ਹਾਂ ਕੰਮ ਕਰ ਰਹੀ ਹੈ ਬਲੋਗ ਗੁਰਦੁਆਰਾ ਕਮੇਟੀ ਦੀ ਜੇ ਤੁਸੀਂ ਉਸ ਦੇ ਵਿੱਚ ਤੁਸੀਂ ਨਾਜਾਇਜ਼ ਤੌਰ ਤੇ ਦਖਲ ਦੇ ਰਹੇ ਹੋ ਉਹ ਇੱਕ ਇਨਸਾਨੀਅਤ ਤੌਰ ਤੇ ਵੀ ਗਲਤ ਹੈ ਜਦ ਕਿ ਤੁਹਾਡਾ ਐਸਜੀਪੀਸੀ ਦਾ ਸਾਡੇ ਬਲੋਗ ਗੁਰਦੁਦਵਾਰਿਆਂ ਵਿੱਚ ਇੰਟਰਫੇਅਰ ਕਰਨ ਦਾ ਕੋਈ ਅਧਿਕਾਰ ਨਹੀਂ ਅਸੀਂ ਇਹ ਕਿਉਂਕਿ ਪਹਿਲਾਂ ਵੀ ਸ਼ਰਾਰਤ ਕਰਦੇ ਰਹੇ ਨੇ ਅਸੀਂ ਲੋਹ ਦੀ ਕਚਹਿਰੀ ਵਿੱਚ ਸਟੇ ਦਾ ਕੇਸ ਕੀਤਾ ਹੋਇਆ ਉਹ ਸਟੇ ਕਨਫਰਮ ਵੀ ਹੋ ਚੁੱਕੀ ਹੈ ਹੁਣ ਆਉਂਦੇ ਸਮੇਂ ਵਿੱਚ ਅਸੀਂ ਕੰਟੈਂਪਟ ਆਫ ਕੋਰਟ ਇਹ ਨਰਵਿੰਦਰ ਸਿੰਘ ਖਾਲਸਾ ਦੇ ਖਿਲਾਫ ਕਰਾਂਗੇ ਕਿਉਂਕਿ ਉਹ ਜ਼ਰੂਰਤ ਬਰਦਾਸ਼ਤ ਤੋਂ ਬਿਨਾ ਸਾਡੀ ਕਮੇਟੀ ਵਿੱਚ ਇੰਟਰਫੇਅਰ ਕਰ ਰਹੇ ਨੇ ਇਹ ਇਸ ਦਾ ਸਾਰਾ ਇਲਜ਼ਾਮ ਜੂ ਵੀ ਹੋਏਗਾ ਉਸ ਰਵਿੰਦਰ ਸਿੰਘ ਦੇ ਖਾਲਸਾ ਤੇ ਹੋਏਗਾ ਤੇ ਆਉਣ ਵਾਲੀਆਂ ਵੋਟਾਂ ਚ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਥਰੂ ਕਿ ਆਉਣ ਵਾਲੀਆਂ ਵੋਟਾਂ ਚ ਇਹਨੂੰ ਕੁਐਸਚਨ ਪੁੱਛਣ ਰਵਿੰਦਰ ਸਿੰਘ ਖਾਲਸੇ ਨੂੰ ਵੀ ਤੁਸੀਂ ਮੰਦੋ ਦੇ ਗੁਰਦੁਆਰੇ ਵਿੱਚ ਇੰਨਾ ਕਿਉਂ ਇੰਟਰਸਟ ਰੱਖਦੇ ਹੋ ਕੀ ਚਾਹੁੰਦੇ ਹੋ ਇਹਨਾਂ ਤੋਂ ਕੀ ਤੁਹਾਡੀ ਮੰਗ ਹੈ ਕਿਉਂਕਿ ਅੱਜਕੱਲ ਪੋਲੀਟਿਕਲ ਆਦਮੀ ਨੇ ਸਾਰੇ ਕੁਛ ਨਾ ਕੁਛ ਸਵਾਰਥ ਦੇ ਸਵਾਰਥ ਤੇ ਟਿਕ ਹੋਏ ਨੇ ਜਿਨ੍ਹਾਂ ਇਹਨਾਂ ਨੇ ਸਿੱਖੀਜ਼ਮ ਨੂੰ ਥੱਲੇ ਲਾਇਆ ਹੈ ਸਾਰੇ ਪੋਲੀਟੀਕਲ ਬੰਦਿਆਂ ਨੇ ਉਹਨਾਂ ਕਿਸੇ ਨਹੀਂ ਲਾਇਆ ਇਹ ਵਰਨਣਯੋਗ ਹੈ ਕਿ ਗੁਰਦੁਆਰਾ ਕਮੇਟੀ ਮਲੋਦ ਹੀ ਹੈ ਇਸ ਦੇ ਇਸ ਲਈ ਇਸ ਨੂੰ ਬਣਾਉਣ ਲਈ ਸਾਲ ਸੰਗਤ ਵੱਲੋਂ ਇੱਕ ਸੁਪਰ ਕਮੇਟੀ ਬਣਾਈ ਹੋਈ ਹੈ ਉਹ ਆਏ 2 ਸਾਲ ਬਾਅਦ ਸੁਪਰ ਮੈਂਬਰ ਜੋ ਵੀ ਹੁੰਦੇ ਨੇ ਉਸ ਕਮੇਟੀ ਦੇ ਉਸ ਨੂੰ ਸਿਲੈਕਟ ਕਰਦੇ ਨੇ ਤੇ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਂਦੇ ਨੇ ਤੇ ਦੇਖ ਰੱਖ ਤੇ ਕਰਦੇ ਨੇ ਐਨੀ ਅੱਛੀ ਤਰ੍ਹਾਂ ਸਾਡੀ ਕਮੇਟੀ ਚ ਚੱਲ ਰਹੀ ਹੈ ਪਿਛਲੇ 20-40 ਸਾਲ ਤੋਂ ਤੁਸੀਂ ਦੇਖ ਰਹੇ ਹੋ ਵੀ ਦੋਹੇ ਗੁਰਦੁਆਰੇ ਉਹ ਉਹਨਾਂ ਦੇ ਚੰਗੇ ਵਰਕ ਜੋ ਉਹਨਾਂ ਨੇ ਕੀਤਾ ਕਮੇਟੀਆਂ ਨੇ ਵੀ ਜਿਹੜੇ ਸਮੇਂ ਚ ਉਹਦਾ ਹੀ ਇਹ ਨਤੀਜਾ ਹੈਗਾ ਤੇ ਹੁਣ ਜੋ ਇਹ ਇਹਦੀ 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 ਇੰਟਰਫੀਅਰ ਕਰਨ ਦਾ ਜਾਂ ਕਮੇਟੀ ਬਣਾਉਣ ਦਾ ਇਹ ਤਾਂ ਕੋਈ ਅਧਿਕਾਰ ਹੀ ਨਹੀਂ ਹੈਗਾ ਕਿਉਂਕਿ ਐਸਜੀਪੀਸੀ ਦਾ ਸਾਡੇ ਲੋਕਲ ਗੁਰਦੁਆਰੇ ਨਾਲ ਕੋਈ ਤੱਲਕ ਨਹੀਂ ਹੈ ਨਾ ਹੀ ਕੋਈ ਇਹ ਮੈਂਬਰ ਦੇ ਸਕਦਾ ਨਾ ਹੀ ਕੋਈ ਅਸੀਂ ਇਹਦੇ ਅੱਗੇ ਤੋਂ ਜੇ ਕਹੇ ਤੇ ਨੰਬਰ ਮੈਂਬਰ ਲੈਣਾ ਜਿਹੜੀ ਸਾਡੀ ਕਮੇਟੀ ਹੈ ਜੀ ਇਹ 24 ਫਰਵਰੀ ਨੂੰ ਚੁਣੀ ਗਈ ਸੀ ਇਹ ਚੁਣਨੇ ਵਾਲੇ ਵੀ ਆਪਣੇ ਖਾਲਸੇ ਹੀ ਸੀਗੇ ਜੀ ਹਰਵਿੰਦਰ ਖਾਲਸਾ ਹੀ ਸੀਗਾ ਇਹਨਾਂ ਨੇ ਚੁੜਿਆ ਸੀ ਸਾਨੂੰ ਤੇ ਜਿਹੜਾ ਦੋਏ ਗੁਰਦੁਆਰੇ ਕਮੇਟੀ ਇੱਕੋ ਕਮੇਟੀ ਹੈ ਜੀ ਅੱਗੇ ਅਸੀਂ ਨੇ ਸਬ ਕਮੇਟੀਆਂ ਬਣਾਈਆਂ ਹੋਈਆਂ ਨੇ ਇਹ ਸਾਰੇ ਦੋਏ ਵਧੀਆ ਪ੍ਰਬੰਧ ਚੱਲ ਰਹੇ ਹਨ ਪਰ ਸਾਨੂੰ ਨਹੀਂ ਪਤਾ ਲੱਗਿਆ ਇਹਨਾਂ ਨੇ ਇਹ ਕੰਮ ਨਵੀਂ ਕਮੇਟੀ ਬਣਾ ਕੇ ਸ਼ੁਰੂ ਕਰਵਾ ਦਿੱਤੀ ਹੈ ਔਰ ਜਿਹੜੀ ਕਮੇਟੀ ਬਣਾਈ ਹੈ ਉਹ ਜ 5 ਮੈਂਬਰ ਦੀ ਕਮੇਟੀ ਬਣਾਈ ਹੈ ਜਿਹਦੇ 3 ਮੈਂਬਰ ਇੱਕੋ ਪਰਿਵਾਰ ਦੇ ਪਾਏ ਗਏ ਨੇ ਚੌਥਾ ਪ੍ਰਧਾਨ ਗਰੰਥੀ ਨੂੰ ਬਣਾ ਦਿੱਤਾ ਗਿਆ ਜੋ ਕਿ ਆਪ ਵੀ ਹਰਿਆਣੇ ਦਾ ਰਹਿਣੇ ਵਾਲਾ ਉਹਦਾ ਆਧਾਰ ਕਾਰਡ ਵੀ ਇੱਥੇ ਦਾ ਹੈ ਨਹੀਂ ਠੀਕ ਹੈ ਜੀ ਤੇ ਉਹਦੇ ਬਾਅਦ ਇਹ ਹੁਣ ਬਹੁਤ ਇਹਨੇ ਤਕੇਰਾ ਕਰਿਆ ਪਰ ਹੋਇਆ ਇਹਨਾਂ ਦੀ ਖਾਲਸਾਈ ਸ਼ਹਿਤੇ ਹੋਇਆ ਕੰਮ ਜਿਹੜਾ ਹੋਇਆ ਇਹ ਬਹੁਤ ਗਲਤ ਹੋਇਆ ਉਹਦਾ ਪ੍ਰਬੰਧ ਅਸੀਂ ਪਹਿਲੇ ਜਿੱਦਾਂ ਤਲਾ ਢੰਗ ਨਾਲ ਤਿਆਰ ਰਹੇ ਤੇ ਜਿਹੜਾ ਉਹ ਗੁਰਦੁਆਰਾ ਸਾਹਿਬਾ ਜੀ ਉਹ ਇਸੇ ਕਮੇਟੀ ਦੇ ਅੰਦਰ ਆਉਂਦਾ ਸੀ ਇਸੇ ਕਮੇਟੀ ਦੇ ਅੰਦਰ ਆਉਂਦਾ ਜੀ ਉਹ ਤੇ ਉਹ ਜਿਹੜੀ ਉਹਦੀ ਤਰਖਾ ਉਹਦੀ ਤਰਖਾ ਹੈ ਜੀ ਉਹ ਵੀ ਇੱਥੋਂ ਹੀ ਦਿੰਦੇ ਆ ਅਸੀਂ ਉੱਥੇ ਨਹੀਂ ਆਉਂਦਰ ਵੀ ਹੈ ਨਹੀਂ ਜੀ ਜੋ ਰਾਸ਼ਨ ਪਾਣੀ ਜਾਂਦਾ ਜੋ ਸਾਰਾ ਇਸ ਗੁਰਦੁਆਰਾ ਰੋਲ ਜਾਂਦਾ ਜੀ ਇੱਕ ਗੁਰਦੁਆਰਾ ਸਾਹਿਬ ਦਾ ਨਾਮ ਵੀ ਕੋਈ ਬਦਲਿਆ ਗਿਆ ਜੀ ਪਹਿਲਾਂ ਹੁਣ ਇਹ ਨਾਮ ਬਦਲ ਪਤਾ ਲੱਗੇ ਬਦਲਿਆ ਪਰ ਸਾਡਾ ਤਾਂ ਪਹਿਲਾਂ ਗੁਰਦੁਆਰਾ ਸਿੰਘ ਸਵਾ ਸਾਹਿਬ ਅਮਲੋ ਦਾਣਾ ਮੰਡੀ ਹੋਇਆ ਜੀ ਸਾਡੇ ਕੋਲ ਇਹੀ ਆ ਜੀ ਹੋਰ ਕੋਈ ਨਾ ਨਹੀਂ ਸਾਡੇ ਇਹੀ ਜੁਆਇਟੀ ਦੇ ਲੋਕ ਇਹ ਆਪਣੇ ਮੀਡੀਆ ਥਰੂ ਪਤਾ ਲੱਗੇ ਜੀ ਆਪਣੇ ਇਹਦੇ WhatsApp ਖਬਰਾਂ ਹੀ ਆਈਆਂ ਉਹਨੇ ਪਤਾ ਲੱਗਾ ਇਹ ਤਾਂ ਹੁਣ ਖਾਲਸਾਈ ਦੱਸ ਸਕਦੇ ਨੇ ਜੀ ਕੀ ਆ ਸਾਨੂੰ ਬਣਾਉਣੇ ਵਾਲੇ ਵੀ ਉਹੀ ਨੇ ਤੇ ਅੱਗੇ ਨਵੀਂ ਕਮੇਟੀ ਹੋਵੇ ਸਾਡੇ 3 ਮਹੀਨੇ ਸਾਨੂੰ ਪੂਰੇ ਹੋਏ ਨਹੀਂ ਬਣਿਆ ਨੂੰ ਸਾਨੂੰ ਜਿਹੜਾ ਦਾਣਾ ਮੰਡਿਆ ਦਾ ਬੋਲਣਾ ਸਾਰੋ ਕਹਾਵੋ ਤੇ ਮੈਂਬਰ ਵੀ ਇਥੇੋਂ ਬਣਾਏ ਹੋਏ ਸੀ ਆਪਾਂ ਸਾਡੇ ਮੈਂਬਰ ਸਬਕਮੇਟੀਆਂ ਬਣੀਆਂ ਹੋਈਆਂ ਸਾਡੀਆਂ ਹਾਂ ਅਸੀਂ ਖੁਦ ਵੀ ਉੱਥੇ ਸੇਵਾ ਕਰਦੇ ਜਾਈਏ ਉਹ ਤੇ ਇਹਨਾਂ ਦੇ ਦਸਤਖਤ ਨੇ ਉਹ ਹੈ ਜੀ ਉਹਨਾਂ ਦੇ ਅਰਵਿੰਦਰ ਖਾਨ ਦੇ ਦਸਤਖਤ ਹੋਏ ਹੋਣੇ ਜਿਹੜਾ ਬਣਾਈ ਕਮੇਟੀ ਸੈਟ ਪੂਰੀ ਆ ਉਹ ਸਾਡੇ ਕੋਲ ਗ੍ਰਾਂਥੀ ਸੀਗਾ ਜੀ ਤੇਨਰ ਭਾਇਆ ਸਿੰਘ ਨਵਾ ਜੀ ਤਰਸਦੇ ਦਾਰ ਤੇ ਉਹਦੇ ਫਾਜ਼ਲ ਸਾਹਿਬ ਦੀ ਡੈਥ ਹੋ ਗਈ ਸੀਗੀ ਉਹ ਤਰਸਦੇ ਦਾਰ ਤੇ ਰੱਖਿਆ ਹੋਇਆ ਸੀਗਾ ਉਹ ਇੱਥੇ ਕੰਮ ਕਰਦਾ ਸੀਗਾ ਉਹ ਸੀ ਰੱਖਿਆ ਤਰਸਦੇ ਦਾਰ ਜਿਹੜੋ ਵੀ ਰੋਜੀ ਰੋਟੀ ਨਹੀਂ ਚੱਲੀ ਜਾਉਗੀ ਇਹ ਗੁਰਦੁਆਰਾ ਸੈਂਡਰੇ ਆ ਜੀ ਉਹ ਸੰਗਤ ਆ ਜੀ ਬਾਕੀ ਬਾਕੀ ਸੰਗਤ ਦਾ ਸਹਿਯੋਗ ਚਾਹੀਦਾ ਜੀ ਤੇ ਬਾਕੀ ਕਮੇਟੀ ਦਾ ਜੀ ਬਾਕੀ ਸਾਡੇ ਸਵਰਗ ਕਮੇਟੀ ਆ ਜੀ ਇਹ ਸਵਰਗ ਕਮੇਟੀ ਜਿਵੇਂ ਚਾਹਣਗੇ ਉਵੇਂ ਸੰਗਤ ਦਾ ਸਵਰਗ ਤੇ ਇੱਕ ਕੰਮ ਆ ਜਿਹੜਾ ਬਹੁਤ ਵੱਡਾ ਕੀਤਾ ਗ੍ਰਾਂਥੀ ਸਿੰਘ ਨੇ ਕਿਉਂਕਿ ਜਿਹੜਾ ਨਰਪਾਲ ਸਿੰਘ ਗ੍ਰਾਂਥੀ ਸਿੰਘ ਸੀ ਉਧਰ ਉਹ ਗ੍ਰਾਂਤੀ ਦੇ ਯੋਗ ਨਹੀਂ ਸੀ ਉਹਨੂੰ ਤਰਸ ਦੇ ਆਧਾਰ ਤੇ ਰੱਖਿਆ ਹੋਇਆ ਸੀ ਇਹ ਕਿਉਂਕਿ ਉਹਦੇ ਜਿਹੜੇ ਮਾਤਾ ਪਿਤਾ ਸੀ ਉਹ ਵਿਰਧ ਸੀ ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਹੁਣ ਉਹਦੀ ਮਾਤਾ ਜਿਹੜੀ ਉਹ ਵਿਰਧ ਹੈ ਉਹ ਨਿਤਨੇਮ ਵੀ ਸਹੀ ਨਹੀਂ ਸੀ ਕਰਦਾ ਇਸ ਕਰਕੇ ਕਰਦੇ ਕਿ ਉਹ ਉਧਰ ਗੁਰੂ ਘਰ ਦਾ ਕੰਮ ਚੱਲ ਰਿਹਾ ਸੀ ਤੇ ਮੈਂ ਵੀ 11 ਸਾਲ ਮੁਕਸੇਵਾ ਕਰ ਰਿਹਾ ਇਸ ਗੁਰੂ ਘਰ ਦਾ ਇਸ ਗੁਰੂ ਘਰ ਦੀ ਉਹ ਬਰਾ ਸੀ ਦਾਣਾ ਮੰਡੀ ਵਾਲਾ ਗੁਰਦੁਆਰਾ ਸਾਰਾ ਇੱਕ ਇੱਕ ਰੁਪਈਆ ਇੱਥੋਂ ਉਸ ਬਿਲਡਿੰਗ ਤੇ ਲੱਗਿਆ ਕਿਉਂਕਿ ਜਿਹੜੀ ਉੱਥੋਂ ਤਰਖਾ ਸੀ ਉਹ ਵੀ ਨਹੀਂ ਸੀ ਉਹਦੀ ਨਿਕਲਦੀ ਇਹ 1.5 ਕਰੋੜ ਦੇ ਕਰੀਬ ਉੱਥੇ ਲੱਗਿਆ ਸਾਰਾ ਕੰਪਲੀਟ ਕਰਵਾ ਕੇ ਉਹਦਾ ਉਦਘਾਟਨ ਕੀਤਾ ਹੈ ਉਹਦਾ ਆਹ ਕਾਰਡ ਵੀ ਸਾਡੇ ਕੋਲ ਹੈ ਜਿਹੜਾ ਉਦਘਾਟਨ ਕੀਤਾ ਉੱਥੇ ਐਮਐਲਏ ਸਾਹਿਬ ਵੀ ਆਏ ਨੇ ਤੇ ਨਹੀਂ ਪੱਥਰ ਵੀ ਲੱਗਿਆ ਹੋਇਆ ਸਾਰਾ ਕੁਝ ਹੈਗਾ ਸਾਡੇ ਸੁਪਰ ਕਮੇਟੀ ਵਾਲਿਆਂ ਦੇ ਉੱਥੇ ਨਾਂ ਵੀ ਨੇ ਉਹਦੇ ਤੇ ਪੱਥਰ ਤੇ ਇਸ ਕਰਕੇ ਅਸੀਂ ਪੈਸਾ ਪੈਸਾ ਸੰਗਤੋਂ ਇਕੱਠਾ ਕਰਕੇ ਉਹਨੂੰ ਨਿਪਰੇ ਚਾੜਿਆ ਕਿਉਂਕਿ ਹੁਣ ਜਿਹੜੀ ਪਾਪੂਲੇਸ਼ਨ ਆ ਉਹ ਵੱਧ ਚੁੱਕੀ ਐ ਇੱਥੇ ਚਾਰ-ਚਾਰ ਪੰਜ-ਪੰਜ ਪ੍ਰੋਗਰਾਮਾ ਹੁੰਦੇ ਸੀ ਤੇ ਸਾਨੂੰ ਇਸ ਪ੍ਰੋਬਲਮ ਆਉਂਦੀ ਸੀ ਵਿੱਚ ਅੰਤਮ ਅਰਦਾਸ ਵੀ ਹੁੰਦੇ ਸੀ ਵੀ ਜੇ ਉਹ ਗੁਰੂ ਘਰ ਤਿਆਰ ਹੋ ਜੂ ਜਲਦੀ ਉੱਥੇ ਆਨੰਦ ਕਾਰਜ ਵੀ ਅਗਲਾ ਕਰਵਾਊਗਾ ਤੇ ਉਧਰਲੇ ਜਿਹੜੇ ਲੋਕ ਨੇ ਉੱਥੇ ਭੋਗ ਪਾ ਸਕਣਗੇ ਕਿਉਂਕਿ ਦਾਣਾ ਮੰਡੀ ਦੇ ਵਿੱਚ ਉੱਥੇ ਪਾਰਕਿੰਗ ਤਾਰਕਿੰਗ ਦੀ ਵੀ ਅਸੂਲਤ ਹੈਗੀ ਆ ਇਸ ਕਰਕੇ ਜਿਹੜਾ ਇਹ ਨਰਪਾਹਿਰ ਸਿੰਘ ਗ੍ਰੰਥੀ ਸੀ ਇਹਦੀ ਨੀਅਤ ਵਿਚੜ ਗਈ ਉਹਨੇ ਇਹ ਰਵਿੰਦਰ ਖਾਲਸਾ ਦੀ ਸਹਿ ਨਾਲ ਤੇ ਉਥੇ ਆਪਣੀ ਕਮੇਟੀ ਬਣਾ ਲਈ ਉਹ ਆਪ ਹੀ ਗ੍ਰੰਥੀ ਤੋਂ ਪ੍ਰਧਾਨ ਬਣ ਗਿਆ ਉਹਨੇ ਇੱਕ ਹੋਰ ਬੰਦਾ ਗ੍ਰੰਥੀ ਲਾਤਾ ਪੰਜ ਮੈਂਬਰਾਂ ਦੀ ਕਮੇਟੀ ਬਣਾਈ ਇੱਕ ਘਰ ਦੇ ਤਿੰਨ ਮੈਂਬਰ ਲੈ ਲੇ ਉਸ ਤੋਂ ਬਾਅਦ ਉਹਨੇ ਰਜਿਸਟਰ ਵੀ ਕਰਵਾ ਲਿਆ ਜੇ ਕਿਸੇ ਦੀ ਉਹਦੇ ਨਾਲ ਸਹਿ ਸੀ ਐਡੀ ਐਡਾ ਉਹਦਾ ਹੌਸਲਾ ਨਹੀਂ ਸੀ ਨਾਲ ਸਹਿ ਦੇ ਨਾਲ ਹੀ ਹੋਇਆ ਪਤਾ ਨਹੀਂ ਇਹ ਨਾਲ ਰਵਿੰਦਰ ਖਾਲਸਾ ਦੇ ਕੋਈ ਹੋਰ ਵੀ ਹੋਣਾ ਪਰ ਉਹ ਰਵਿੰਦਰ ਖਾਲਸਾ ਦਾ ਘਰ ਖੇਤਰ ਚ ਆਉਦਾ ਹੀ ਨਹੀਂ ਆਈ ਕਿਉਂਕਿ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਦੇ ਇਤਿਹਾਸਕ ਗੁਰੂ ਘਰ ਅਧਿਕਾਰ ਖੇਤਰ 'ਚ ਨੇ ਉੱਥੇ ਉਹ ਧਰਮ ਪ੍ਰਚਾਰ ਕਰਵਾ ਸਕਦੇ ਨੇ ਉੱਥੇ ਬਿਲਡਿੰਗਾਂ ਬਣਾ ਸਕਦੇ ਨੇ ਉਹਦੀ ਡਿਵੈਲਪਮੈਂਟ ਕਰ ਸਕਦੇ ਨੇ ਕਿਉਂਕਿ ਜਿਹੜੇ ਲੋਕਲ ਗੁਰੂ ਘਰ ਨੇ ਉੱਥੇ ਲੋਕਲ ਕਮੇਟੀਆਂ ਬਣੀਆਂ ਹੋਈਆਂ ਨੇ ਉਹ ਜਾਣ ਬੁੱਝ ਕੇ ਇੰਟਰਫੇਅਰ ਕਰਦਾ ਹਰੇਕ ਗੁਰਦੁਆਰੇ 'ਚ ਉਹ ਲੜਾਈ ਕਰਾਉਣ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਆਗਾ ਧਰਮ ਪ੍ਰਚਾਰ ਬਲਤਾ ਉਹਦਾ ਧਿਆਨ ਹੀ ਨਹੀਂ ਹੈਗੀ ਵਿੱਚ ਇਸ ਕਰਕੇ ਉਹਨੇ ਇਹ ਬਹੁਤ ਵੱਡਾ ਗਲਤ ਕੰਮ ਕਰਿਆ ਜਿਹੜਾ ਇੱਕ ਗ੍ਰੰਥੀ ਨੂੰ ਉਤਸ਼ਾਹਤ ਕਰਕੇ ਉਹਨੂੰ ਪ੍ਰਧਾਨ ਬਣਾ ਕੇ ਉੱਤੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਐ ਪਰ ਕਬਜ਼ਾ ਉਹਦਾ ਹੋਣਾ ਨਹੀਂ ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਸੰਗਤਾਂ ਦੇ ਅਮਰੋਹ ਸ਼ਹਿਰ ਦੀਆਂ ਸੰਗਤਾਂ ਦੀ ਬੜੇ ਲੰਬੇ ਚਿਰ ਤੋਂ ਮੰਗ ਸੀ ਕਿ ਦਾਣਾ ਮੰਡੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਕਿ ਉਹਦੀ ਕੋਈ ਦੇਖ ਰਿਕ ਨਹੀਂ ਕਰ ਰਿਹਾ ਕੋਈ ਮਰਿਆਦਾ ਨਹੀਂ ਦੇਖ ਰਿਹਾ ਤੇ ਉਹਦੀ ਮਰਿਆਦਾ ਜਿਹੜੀ ਆ ਉਹ ਦੇਖੀ ਜਾਵੇ ਤੇ ਮੈਨੂੰ ਬਾਰ-ਬਾਰ ਕਹਿੰਦੇ ਵੀ ਰਹੇ ਮੈਂ ਕਿਹਾ ਵੀ ਆ ਕੋਈ ਨਹੀਂ ਬਣਾਉਨੇ ਆ ਕਰਦੇ ਆ ਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਲਈ ਮੈਨੂੰ ਬੁਲਾਇਆ ਬਰਾ ਕੇ ਮੈਨੂੰ ਉਹ ਕਹਿਣ ਲੱਗੇ ਕਿ ਦੇਖੋ ਇੱਥੇ ਚਰਨਕੁੰਡ ਜਿਹੜਾ ਹੈ ਤੇ ਮੈਂ ਉੱਥੇ ਦੇਖਿਆ ਕਿ ਉੱਥੇ ਚਰਨਕੁੰਡ ਚਰਨ ਧੋ ਕੇ ਜਿਹਦੇ ਅਸੀਂ ਅੰਦਰ ਜਾਂਦੇ ਆ ਉਹ ਉੱਥੇ ਬਿਲਕੁਲ ਵੀ ਨਹੀਂ ਹੈ ਨਾ ਨੇੜੇ ਪਾਣੀ ਹੈ ਦੂਜਾ ਉਹਨਾਂ ਨੇ ਇਹ ਗੱਲ ਕਹੀ ਕੋਈ ਬਾਸ਼ਵਸ਼ਨ ਹੈ ਜਿੱਥੇ ਅਸੀਂ ਹੱਥ ਧੋ ਕੇ ਅੰਦਰ ਜਾ ਸਕੀਏ ਇਹ ਵੀ ਉੱਥੇ ਬਿਲਕੁਲ ਨਹੀਂ ਹੈ ਤੇ ਉਹ ਕਹਿੰਦੇ ਵੀ ਤੁਸੀਂ ਦੱਸ ਸਕਦੇ ਹੋ ਕਿ ਵੀ ਮर्यादा ਦੇ ਵਿੱਚ ਇਹ ਗੱਲਾਂ ਹੈਗੀਆਂ ਨੇ ਮੈਂ ਕਿਹਾ ਵੀ ਇਹ ਗਲਤ ਗੱਲ ਹੈ ਸੰਗਤ ਕਹਿੰਦੀ ਵੀ ਅਸੀਂ ਚਾਹੁੰਦੇ ਆ ਕਿ ਸਾਡੀ ਕਮੇਟੀ ਬਣਾਈ ਜਾਵੇ ਅਸੀਂ ਇੱਥੇ ਦੇਖ ਰੇ ਕਰਕੇ ਆਪਣੇ ਅਨੁਸਾਰ ਜਿਹੜਾ ਲੋਡ ਹੈ ਮਰਿਆਦਾ ਹੈ ਉਹ ਅਸੀਂ ਨਿਭਾ ਸਕੀਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸੰਗਤ ਇਕੱਠੀ ਹੋ ਕੇ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹੋ ਤੇ ਅਸੀਂ ਅਮਰਤਾਪੁਰ ਪੰਜ ਸਿੰਘ ਦੇ ਮੂਹਰੇ ਲਾ ਦਨੇ ਆ ਮੈਂ ਉੱਥੇ ਪੰਜ ਸਿੰਘ ਜੇ ਜਿਹੜੇ ਨੇ ਉਹ ਮੂਹਰੇ ਲਾਏ ਨੇ ਜਿਹੜੇ ਕਿ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਮਰਿਆਦਾ ਗੁਰੂ ਘਰ ਦੀ ਹਿਫਾਜ਼ਤ ਕਰਨੀ ਕਰਾਉਣੀ ਜਿਹੜਾ ਉਹਨਾਂ ਦਾ ਕੰਮ ਹੋਏਗਾ ਇਹ ਇਹ ਅਸੀਂ ਕੀਤਾ ਜੀ ਉਹ ਗੁਰਦੁਆਰਾ ਸਾਹਿਬ ਐਸਜੀਪੀਸੀ ਦੇ ਅੰਡਰ ਨਹੀਂ ਆਉਂਦਾ ਐਸਜੀਪੀਸੀ ਦਾ ਨਮਾਇੰਦਾ ਹੋਣ ਦੇ ਨਾਤੇ ਮੈਂ ਜਿੱਥੇ ਮਰਿਆਦਾ ਦੇਖ ਸਕਦਾ ਉਥੇ ਜੇ ਸੰਗਤ ਕੋਈ ਮੰਗ ਕਰਦੀ ਆ ਕਿਉਂਕਿ ਇਹ ਬਾਰ-ਬਾਰ ਮੈਂ ਕਹਿ ਰਿਹਾ ਕਿ ਸੰਗਤਾਂ ਦੀ ਮੰਗ ਸੀ ਕਿ ਸਾਡੀ ਵੱਖਰੀ ਕਮੇਟੀ ਬਣਾਈ ਜਾਵੇ ਤੇ ਉਹ ਵੱਖਰੀ ਕਮੇਟੀ ਬਣਾਈ ਹੈ ਤੇ ਇਹ ਮਰਿਆਦਾ ਜਿਹੜੀ ਆ ਮਰਿਆਦਾ ਦੀ ਗੱਲ ਜਿਹੜੀ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਟਡ ਬਾਡੀ ਦਾ ਜਿਹੜਾ ਨੁਮਾਇੰਦਾ ਉਹ ਕਰ ਸਕਦਾ ਪਹਿਲਾਂ ਉਹ ਗੁਰਦੁਆਰਾ ਵੱਡੇ ਗੁਰਦੁਆਰਾ ਸਾਹਿਬ ਜੋ ਸਿੰਘ ਸਭਾ ਉਹਦੇ ਅਧੀਨ ਚੱਲ ਰਿਹਾ ਸੀ ਤੇ ਉਹਦੇ ਅਧੀਨ ਚਲਦੇ ਹੋਏ ਉਥੇ ਕੋਈ ਜਾਂਦਾ ਨਹੀਂ ਤੇ ਉਥੇ ਕੋਈ ਦੇਖ ਰੇਖ ਨਹੀਂ ਕਰਦਾ ਇਸ ਕਰਕੇ ਸੰਗਤਾਂ ਨੇ ਜਿਹੜੀ ਹੈ ਇਹ ਮੰਗ ਕੀਤੀ ਕਿ ਵੱਖਰਾ ਕੀਤਾ ਜਾਵੇ ਇੱਕ ਗੁਰਦੁਆਰਾ ਸਾਹਿਬ ਦਾ ਨਾਮ ਬਦਲਣ ਦੀ ਵੀ ਗੱਲ ਸਾਹਮਣੇ ਆਈ ਹੈ ਜੀ ਉਹਨਾਂ ਨੇ ਸੰਗਤਾਂ ਨੇ ਰਲ ਮਿਲ ਕੇ ਉਹ ਗੁਰਦੁਆਰਾ ਸਾਹਿਬ ਦਾ ਨਾਮ ਕੋਈ ਪਿਛਲੇ ਸਮੇਂ ਦੇ ਵਿੱਚ ਅ ਸ਼ਹੀਦ ਬਾਬਾ ਦੀਪ ਸਿੰਘ ਦੀ ਜਿਹਦੇ ਨਾਮ ਦੇ ਉੱਤੇ ਰੱਖਿਆ ਹੋਇਆ ਤੇ ਇਹ ਉਹਨਾਂ ਸੰਗਤਾਂ ਦੀ ਜਿਹੜੀ ਹੈ ਉਹਨਾਂ ਦਾ ਅ ਬੇਸ਼ਅ ਹੈ ਇੱਕ ਖਾਲਸਾ ਜਿਹੜੀ ਪੁਰਾਣੀ ਗੁਰਦੁਆਰਾ ਸਿੰਘ ਸਭਾ ਦੀ ਕਮੇਟੀ ਆ ਉਹਨਾਂ ਦਾ ਕਹਿਣਾ ਵੀ ਇਸ ਮਾਮਲੇ ਵਿੱਚ ਲੈ ਕੇ ਉਹ ਹੋਰ ਵੀ ਰੁੱਖ ਜਿਹੜਾ ਪ੍ਰਸ਼ਾਸਨ ਦਾ ਕਰ ਸਕਦੇ ਨੇ ਕਿ ਮੈਂ ਕੀ ਕਹਿਣਾ ਤੁਸੀਂ ਇਸ ਬਾਰੇ ਦੇਖੋ ਇਹ ਕੋਰਟ ਦੇ ਵਿੱਚ ਉਹ ਉਧਰਲੀ ਜਿਹੜੀ ਕਮੇਟੀ ਬਣਾਈ ਹੋਈ ਹੈ ਜਿਹੜੀ ਕਿ ਪਿਛਲੇ ਸਮੇਂ ਅਸੀਂ ਬਣਾਈ ਹੈ ਉਹਨੇ ਕੋਰਟ ਦੇ ਰਾਹੀਂ ਆਪਣਾ ਸਾਰਾ ਲਿਆ ਹੋਇਆ ਕੋਰਟ ਜੋ ਵੀ ਫੈਸਲਾ ਕਰੇਗੀ ਉਹ ਉਸ ਤਰ੍ਹਾਂ ਹੁੰਦਾ ਰਹੇਗਾ